ਹੁਣ ਲੁੱਟਾਂ ਤੋਂ ਬਾਅਦ ਚੋਰ ਨਵੇਂ ਬਣੇ ਆਹ ਨਹਿਰਾਂ ਦੇ ਉੱਤੇ ਰਾਜਸਥਾਨ ਗੁਜਰਾਤ ਦੇ ਪੁਲਾਂ ਨੂੰ ਵੀ ਲੱਗੇ ਖੋਲ੍ਹਣ।
ਕੌਣ ਆ ਥੱਲੇ ਦੇ? ਕੌਣ ਹੈ? ਹੈਂ? ਕੀ? ਕਿਉਂ? ਸਰਗਾ ਕਿਵੇਂ ਇੱਥੇ?
ਇਹਦੇ ਨਾਲ ਹੀ ਹੁੰਦੀ ਆ ਇਹਦੇ ਚ।
ਤੇ ਬਣਾ ਕੇ ਉਹੀ ਗਏ ਆ ਉਹ।
ਵੀਡੀਓ ਤਾਂ ਨਾ ਬਣਾ ਯਾਰ।
ਤੇ ਵੀਡੀਓ ਕਿਉਂ ਨਾ ਬਣਾ ਕੇ ਲੱਗਿਆ ਪਿਆ ਤੁਸੀਂ ਐ ਪੁਲ ਹੁਣ ਬਣਿਆ ਤੇ ਜਮਾਂ ਤੁਹਾਡੀ ਕਮਾਲ ਹੋ ਗਈ ਹੈਂ। ਪਤੰਦਰੋ ਜਮਾਂ ਤੁਸੀਂ ਤਾਂ ਬਣੇ ਪੁਲ ਨੂੰ ਹੁਣੇ ਚੁੰਬੜ ਗਏ, ਜਮਾਂ ਤੁਹਾਡੀ ਸ਼ਰਮ ਲੱਥੀ ਪਈ ਐ।
ਕਿਉਂ ਵੀਡੀਓ ਬਣਾਈ ਜਾਂਦਾ ਤੂੰ?
ਇਹ ਬ- ਝੋਨਾ ਲੋਕ ਲਾਈ ਦਾ ਝੋਨਾ ਲਾ ਲਓ ਪਤੰਦਰੋ, ਤੁਸੀਂ ਪੁਲ ਨੂੰ ਵੀ ਪੈ ਗਏ ਆ।
ਤੇ ਵੀਡੀਓ ਤਾਂ ਫਿਰ ਨਾ ਬਣਾ।
ਤੇ ਚਾਹੀਦਾ ਕੰਮ ਕਰਦੇ ਤੁਸੀਂ ਵੀਡੀਓ ਨਾ ਬਣਾ ਕੇ ਤੁਹਾਡੀ।
ਬਣਾ ਲਾ ਯਾਰ ਵੀਡੀਓ।
ਨਹੀਂ ਬਾਈ ਯਾਰ, ਆ ਜਮਾਂ ਹੱਦ ਲੱਥੀ ਪਈ ਐ ਤੁਹਾਡੀ।
ਉਹਦਾ ਮੈਂ ਸਮਝ ਗਿਆ ਤੇਰੀ ਗੱਲ, ਅਸੀਂ ਕਿਹੜਾ ਪਕੜਦੇ ਸੀ, ਥੱਲੇ ਹੀ ਪੱਟਿਆ ਸੀ, ਕਿਹੜਾ ਪੱਟਿਆ ਤੇ
ਉਹ ਬਾਈ ਪੁਲ ਹੁਣ ਬਣਿਆ, ਪੁਲ ਨੂੰ ਪਤੰਦਰੋ ਤੁਸੀਂ ਤਾਂ ਹੁਣੇ ਹੀ ਜਮਾਂ ਕਮਾਲ ਹੋ ਗਈ।
ਉਹ ਤੇਰੀ ਬਈ ਭਾਂਦਾ ਗੱਲ ਉਹਦਾ ਮੇਰੀ ਗਲਤੀ ਗੱਲ ਸੁਣੀ ਵੱਡੀ।
ਇਹ ਤੋਂ ਬਾਅਦ ਪਤੰਦਰੋ ਇਹ ਤੇ ਕੰਮ ਨਾ ਕਰਿਆ ਕਰੋ। ਇਹ ਤਾਂ ਪਤੰਦਰੋ ਝੋਨਾ ਲਾਈ ਨਾ ਲੋਕ ਝੋਨਾ ਲਾ ਲਓ। ਜਿਉਂ ਪਾਸੇ ਪੂਸੇ ਸਰਗਾ ਪਿਆ ਤਾਂ ਤੁਸੀਂ ਕੱਢ ਲਓ, ਵਿੱਚ ਜਿਹੜਾ ਹੁਣ ਪੁਲ ਬਣਿਆ ਉਹ ਤੁਸੀਂ ਚੁੰਬੜਨਾ। ਯਾਰ ਬਾਈ ਲੱਗਿਆ ਤਾਂ ਵਾਲੇ ਪਾਸੇ ਪਏ ਆ।